ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਸਨਮੁਖ ਜਿਹੜਾ ਉਹ ਮੁਆਫੀ ਮੰਗੀ ਹੈ। ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਉਭਾਰ ਜਾਂ ਇਸ ਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਖਾਮੀਆਂ ਜਾਂ ਤਰੁੱਟੀਆਂ ਜਾਂ ਜਿਨ੍ਹਾਂ ਮੁੱਦਿਆਂ ਤੇ ਸਿਆਸਤ ਹੋ ਰਹੀ ਸੀ, ਉਹਨਾਂ ਤੋਂ ਕੋਈ ਬਹੁਤੀ ਠੱਲ ਪਵੇਗੀ?
ਦੇਖੋ, ਮਾਫੀ ਦੋ ਤਰ੍ਹਾਂ ਨਾਲ ਹੁੰਦੀ ਆ। ਇੱਕ ਮਾਫੀ ਉਹ ਹੁੰਦੀ ਆ ਵੀ ਕਿਸੇ ਨੂੰ ਮਜਬੂਰੀ ਵਿੱਚ ਮਾਫੀ ਮੰਗਣੀ ਪੈਂਦੀ ਆ, ਜ਼ਬਰਦਸਤੀ ਕਿਸੇ ਕੋਲੋਂ ਆਪਾਂ ਮਾਫੀ ਮੰਗਾਉਂਦੇ ਆ। ਸੈਕੰਡਲੀ ਹੁੰਦੀ ਹੈ ਕਿਸੇ ਬੰਦੇ ਤੇ ਆਪਣੇ ਮਨ ਦੀ ਇਹ ਖਾਹਿਸ਼ ਹੁੰਦੀ ਜਾਂ ਉਹਨੂੰ ਲੱਗਦਾ ਕਿ ਇਹ ਮੈਨੂੰ ਇਸ ਗੱਲ ਲਈ ਖਾਮਖਾ ਟਾਰਗੇਟ ਕੀਤਾ ਗਿਆ, ਪਰ ਫਿਰ ਵੀ ਮੈਂ ਸਮਝਦਾ ਕਿ ਉਹਨਾਂ ਦੀ ਫਰਾਖ ਦਿਲੀ ਆ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਸਥਾਨ ਦੇ ਉੱਤੇ ਜਾ ਕੇ ਇਸ ਗੱਲ ਲਈ ਗਲ 'ਚ ਪੱਲਾ ਪਾ ਕੇ ਕਿਹਾ ਕਿ ਜਾਣੇ ਅਣਜਾਣੇ ਜੇ ਸਾਡੇ ਕੋਲੋਂ ਕੋਈ ਗਲਤੀਆਂ ਹੋਈਆਂ ਤੇ ਉਸ ਲਈ ਉਹਦੇ ਲਈ ਪੰਥ ਤੋਂ ਖਿਮਾ ਮੰਗਦੇ ਹਾਂ। ਤੇ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਗੱਲ ਹੈ। ਪਰ ਜਿਹੜੇ ਬੰਦਿਆਂ ਨੇ ਹਜੇ ਤੱਕ ਇੰਨੀਆਂ ਗਲਤੀਆਂ ਕੀਤੀਆਂ, ਉਹਨਾਂ ਨੂੰ ਪਤਾ ਵੀ ਆ, ਪੰਥ ਨੂੰ ਵੀ ਪਤਾ ਆ, ਹਜੇ ਤੱਕ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਇਆ ਕਿ ਉਹਨਾਂ ਦੀਆਂ ਇਹਨਾਂ ਗਲਤੀਆਂ ਕਰਕੇ ਜਿਹੜਾ ਪੰਥ ਆ, ਜਿੱਥੇ ਅੱਜ ਖੜ੍ਹੇ ਆ, ਇਹ ਉਹਨਾਂ ਦੀ ਬਦੌਲਤ ਆ ਜੀ ਖਮਿਆਜਾ ਭੁਗਤ ਰਹੇ ਆ, ਜਿਨ੍ਹਾਂ ਨੇ ਹਮੇਸ਼ਾ ਹੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਲਈ ਆਪਣੇ ਕਦੀ ਵੀ ਜਿਹੜੇ ਯਤਨ ਹੈਗੇ ਆ ਉਹ ਕਦੀ ਛੱਡੇ ਨਹੀਂ ਹੈਗੇ ਔਰ ਹਮੇਸ਼ਾ ਹੀ ਵਿਰੋਧੀਆਂ ਦੇ ਨਾਲ ਰਲ ਕੇ ਉਹਨਾਂ ਨੇ ਸਾਨੂੰ ਟਾਰਗੇਟ ਕੀਤਾ।
ਪਰ ਅੱਜ ਗਾਹੇ ਬਗਾਹੇ ਕਿਤੇ ਨਾ ਕਿਤੇ ਇਹ ਚਰਚਾ ਜ਼ਰੂਰ ਛਿੜਦੀ ਹੈ ਅਕਾਲੀ ਦਲ ਦੀ ਤੇ ਭਾਜਪਾ ਦੇ ਗੱਠਜੋੜ ਦੀ, ਕਿਉਂਕਿ ਤੁਸੀਂ ਅਕਾਲੀ ਦਲ ਨਾਲ ਸੰਬੰਧਿਤ ਹੋ। ਇਹ ਤੇ ਇੱਕ ਛੋਟਾ ਜਿਹਾ ਸਵਾਲ ਜਿਹੜਾ ਮੈਂ, ਕਿਉਂਕਿ ਜੋ ਪਿਛਲੇ ਦਿਨੀ ਬਿਆਨ ਗ੍ਰਹਿ ਮੰਤਰੀ ਦਾ ਆਇਆ ਏ ਤੇ ਉਸ ਤੋਂ ਬਾਅਦ ਤੁਸੀਂ ਹੁਣ ਆਪਾਂ ਲੰਬੀ ਚਰਚਾ ਵੀ ਕੀਤੀ, ਲੱਗਦਾ ਹੈ ਕਿ ਇਸ ਬਿਆਨ ਤੋਂ ਬਾਅਦ ਜਿਹੜੀ ਇਹ ਗੱਠਜੋੜ ਦੀ ਸੰਭਾਵਨਾ ਹੈ ਉਹਨੂੰ ਕਿਤੇ ਫੁੱਲ ਚੜ੍ਹਦੇ ਨਜ਼ਰ ਆਉਂਦੇ ਨੇ?
ਨਹੀਂ, ਦੇਖੋ, ਜਿਹੜਾ ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਸੀਗਾ ਬੜਾ ਮੰਦਭਾਗਾ ਸੀਗਾ। ਜਦੋਂ ਬੰਦਾ ਐਡੀ ਵੱਡੀ ਪੋਸਟ 'ਤੇ ਬੈਠਾ ਹੋਵੇ ਤੇ ਉਹਦੇ ਵਿੱਚ ਉਹ ਮਤਲਬ ਇਸ ਗੱਲ ਲਈ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰੇ ਜਾਂ ਇਹ ਸੋਚੇ ਵੀ ਅਸੀਂ ਸਿਰ ਝੁਕਾ ਕੇ ਉਹਨਾਂ ਕੋਲ ਮਾਫੀ ਮੰਗਾਂਗੇ। ਦੇਖੋ, ਇਸ ਗੱਲ ਲਈ ਮੈਂ ਸਮਝਦਾ ਕਿ ਖਾਲਸਾ ਪੰਥ ਦੀ ਜਿਹੜੇ ਰਵਾਇਤਾਂ ਬੜੀਆਂ ਉੱਚੀਆਂ ਤੇ ਸੁੱਚੀਆਂ ਰਹੀਆਂ ਨੇ। ਕਦੀ ਵੀ ਜੇ ਆਪਾਂ ਪਿਛਲਾ ਇਤਿਹਾਸ ਵੀ ਫੋਰ ਲਈਏ, ਜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਅੱਠ ਸੌ ਸਿੰਘ ਫੜਿਆ ਜਾਂਦਾ ਨਾ, ਤੇ ਫਰੁੱਖਸੀਰ ਦੀ ਕਚਹਿਰੀ ਵਿੱਚ ਇੱਕ ਛੋਟਾ ਬੱਚਾ ਜਿਹੜੀ ਜਿਹਨੂੰ ਉਹ ਕਹਿੰਦੇ ਆ ਕਿ ਉਹਦੀ ਮਾਂ ਕਹਿੰਦੀ ਹੈ ਕਿ ਇਹ ਸਿੱਖ ਨਹੀਂ ਹੈਗਾ, ਇਹਨੂੰ ਗਲਤੀ ਨਾਲ ਫੜ ਲਿਆ, ਤੇ ਉਹ ਬੱਚਾ ਕਹਿ ਦਿੰਦਾ, ਜਦੋਂ ਉਹਦੀ ਮਾਂ ਦੇ ਨਾਲ ਮਿਲਾਇਆ ਜਾਂਦਾ ਤੇ ਉਹਨੂੰ ਕਹਿੰਦੇ ਆ ਕਿ ਬਈ ਤੂੰ ਆਪਣੇ ਬੱਚੇ ਨੂੰ ਮਨਾ ਲੈ ਇਸ ਗੱਲ ਲਈ, ਇਹ ਗਲਤੀ ਮੰਨ ਲਵੇ ਤੇ ਅਸੀਂ ਇਹਨੂੰ ਛੱਡ ਦਾਂਗੇ, ਤੇ ਉਹ ਕਹਿੰਦਾ ਇਹ ਮੇਰੀ ਮਾਂ ਨਹੀਂ ਹੈਗੀ।
ਜੀ
ਇਹ ਸਾਡਾ ਇਤਿਹਾਸ ਆ। ਇਸ ਕਰਕੇ ਜਿੱਦਾਂ ਦੀ ਉਹ ਸੋਚਦੇ, ਦੇਖੋ ਇੱਥੇ ਉਹਨਾਂ ਨੇ ਆਪਣੀ ਸੋਚ ਦੇ ਤਹਿਤ ਕੰਮ ਨਹੀਂ ਕਰਨਾ, ਉਹਨਾਂ ਨੇ ਕਾਨੂੰਨ ਦੇ ਤਹਿਤ ਕੰਮ ਕਰਨਾ। ਵੀ ਇੱਕ ਬੰਦਾ ਜਿਹੜਾ ਉਹ ਜਦੋਂ ਉਹਦੀ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਗੱਲ ਆਉਂਦੀ ਹੈਗੀ ਆ, ਉਹਨਾਂ ਦੇ ਉੱਤੇ ਉਹ ਜਿਹੜੀ ਫਾਂਸੀ ਉਹਦੀ ਰੋਕੀ ਗਈ ਹੈਗੀ, ਉਹਦੇ ਤੇ ਫੈਸਲਾ ਜਿਹੜਾ ਲੈਣਾ ਚਾਹੀਦਾ ਹੈ ਕੇਂਦਰ ਨੂੰ। ਇੰਨੇ ਸਾਲ ਹੋ ਗਏ ਬਈ ਹਜੇ ਤੱਕ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਹਜੇ ਤੱਕ ਉਹ 'ਤੇ ਫੈਸਲਾ ਹੀ ਨਹੀਂ ਹੋ ਸਕਿਆ ਕਿ ਉਹ ਜਿਹੜੀ ਫਾਂਸੀ ਰੱਦ ਹੋਣੀ ਜਾਂ ਨਹੀਂ ਹੋਣੀ। ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕਰਕੇ ਜੇ ਕੇਂਦਰ ਮੁੱਕਰ ਜਾਂਦਾ, ਤੇ ਮੈਂ ਸਮਝਦਾ ਕਿ ਉਸ ਤੋਂ ਬਾਅਦ ਜਿਹੜੀਆਂ ਸੰਭਾਵਨਾਵਾਂ ਨੇ, ਕਿਉਂਕਿ ਸਾਡੇ ਲਈ ਵੱਡੇ ਮੁੱਦੇ ਅੱਜ ਜਿਹੜੇ ਨੇ ਪੰਥਕ ਮੁੱਦੇ ਨੇ, ਰਾਜਨੀਤੀ ਵਿੱਚ ਜਿਹੜੀ ਗੱਠ ਜੋੜਿਆ ਉਹ ਬਹੁਤ ਛੋਟੀ ਗੱਲ ਆ, ਬਹੁਤ ਪਿੱਛੇ ਦੀ ਗੱਲ ਆ। ਅੱਜ ਜਿਹੜੇ ਉਹ ਮੁੱਦੇ ਫੇਰ ਖੜ੍ਹੇ ਨੇ, ਉਹ ਦੂਜੇ ਪਾਸੇ ਕਿਸਾਨ ਸੰਘਰਸ਼ ਕਰਕੇ ਜਿਹੜਾ ਹੈਗਾ ਸਾਡਾ ਭਾਜਪਾ ਦੇ ਨਾਲ ਗੱਠਜੋੜ ਟੁੱਟਾ ਸੀਗਾ, ਔਰ ਅੱਜ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਫਿਰ ਜਿਹੜੀਆਂ, ਕਿਉਂਕਿ ਹਜੇ ਤੱਕ ਬੇਸ਼ੱਕ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਰੋਕ ਦਿੱਤੇ ਗਏ ਸੀ, ਪਰ ਉਸ ਤੋਂ ਅੱਗੇ ਚੱਲ ਕੇ ਜੋ ਵਾਅਦੇ ਕੀਤੇ ਗਏ ਸੀ ਹਜੇ ਤੱਕ ਉਹ ਵੀ ਕਿਸਾਨਾਂ ਨਾਲ ਜਿਹੜੇ ਉਹ ਕੇਂਦਰ ਨੇ ਜਿਹੜੇ ਪੂਰੇ ਨਹੀਂ ਕੀਤੇ। ਤੇ ਕਿਸਾਨ ਵੀ ਦੁਬਾਰਾ ਫਿਰ ਇਸ ਗੱਲ ਦੀ ਤਿਆਰੀ ਕਰੀ ਬੈਠੇ ਨੇ ਕਿ ਅਸੀਂ ਦਿੱਲੀ ਜਾ ਕੇ ਦੁਬਾਰਾ ਫਿਰ ਸੈਂਟਰ ਦੇ ਖਿਲਾਫ ਮੋਰਚਾ ਖੋਲ੍ਹਾਂਗੇ। ਤੇ ਮੈਂ ਸਮਝਦਾ ਕਿ ਇਹੋ ਜਿਹੇ ਹਾਲਾਤਾਂ ਵਿੱਚ ਜੇ ਕੋਈ ਸਮਝੌਤਾ ਹੁੰਦਾ ਕਿਤੇ ਸਿਧਾਂਤ ਦੇ ਤਹਿਤ ਹੋਏਗਾ, ਨਾ ਕਿ ਜਿਸ ਤਰ੍ਹਾਂ ਅੱਗੇ ਆਪਾਂ ਸਮਝੌਤਾ, ਅੱਗੇ ਤਾਂ ਚਲੋ ਅਸੀਂ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਸਮਝੌਤਾ ਹੋਇਆ ਸੀਗਾ ਉਹ ਸਿਰਫ ਪੰਜਾਬ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਾਂ ਕਾਂਗਰਸ ਵੱਡੀ ਸਾਡੀ ਦੁਸ਼ਮਣ ਜਮਾਤ ਸੀਗੀ ਉਹਦੇ ਖਿਲਾਫ ਜਾ ਕੇ ਉਹ ਜਿਹੜਾ ਸਾਡਾ ਸਮਝੌਤਾ ਹੋਇਆ ਸੀ ਤਾਂ ਜੋ ਪੰਜਾਬ ਵਿੱਚ ਭਾਈਚਾਰਕ ਸਾਂਝ ਜਿਹੜੀ ਦੁਬਾਰਾ ਬਹਾਲ ਹੋ ਸਕੇ, ਪਰ ਹੁਣ ਇਹੋ ਜਿਹੇ ਹਾਲਾਤ ਨਹੀਂ।